Trecter ਆਪਣੇ ਕੋਲੇ ਵੀਰੇ ਇੱਕ ਤਾਂ 852 ਚੱਲੇ ਹੀ ਸਾਰਾ 70 ਘੰਟੇ ਹੈ, 23 ਮਾਡਲ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ 1000 1000, 11 1100 ਨਵੇਂ ਵਰਗੇ Trecter ਨੇ ਸਾਰੇ, ਉੱਚਾ ਮਾਡਲ।
ਨਵੇਂ ਵਰਗੇ Trecter ਕਹਿ ਲਿਆ ਨਾ ਆਪਾਂ।
ਹਾਂ, ਜਿਹੜਾ ਆਪਣੀ ਵੀਡੀਓ ਦੇਖ ਕੇ ਕੋਈ 20,000 ਰੁਪਏ ਲੈਸ ਕਰਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ 20,000 ਰੁਪਏ ਬਕਾਇਦਾ ਲੈਸ ਹੋਊਗਾ ਜੇ ਵੀਡੀਓ ਦੇਖ ਕੇ ਆਓਗੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਖੜੇ ਆ ਬਾਈ ਜੀ barnala tractor mandi ਤੇ। ਤੇ ਅੱਜ ਤੁਹਾਨੂੰ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ Trecter ਦਿਖਾਵਾਂਗੇ, ਟੌਪ ਮਾਡਲ। ਤੇ ਬਾਈ ਗੱਗੀ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਗੱਗੀ, ਠੀਕ ਹੋ ਬਾਈ ਗੱਗੀ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਠੀਕ ਠਾਕ।
ਠੀਕ ਹੈ ਜੀ। ਕੰਮ ਤੋਂ ਫ੍ਰੀ ਹੋ ਗਏ, ਚਿੱਟੇ ਪਾਲੇ।
ਜਮਾ ਜਮਾ ਬਾਈ ਜਮਾ, ਇੱਧਰ ਜੋਗਰੀ ਹੋ ਗਏ ਹੁਣ।
ਠੀਕ ਹੈ, ਇੱਧਰ ਦਾ ਹੈਗੇ ਹੁਣ।
ਹਾਂ,
ਠੀਕ ਹੈ ਜੀ। ਤੇ ਕੰਟੈਕਟ ਨੰਬਰ ਬਾਈ ਜੀ?
ਨੰਬਰ ਆਪਣਾ ਹੈਗਾ ਵੀਰੇ 97817 14970।
ਠੀਕ ਹੈ ਬਾਈ ਜੀ। ਜਿਵੇਂ ਬਾਈ ਜੀ ਅੱਗੇ ਹੁਣ ਜਦੋਂ ਹੁਣ ਝੋਨਾ ਹੁਣ ਲੱਗ ਗਿਆ, ਠੀਕ ਹੈ, ਕਿਰਾਏ ਤੇ Trecter ਵੀ ਦਿੱਤੇ ਸੀਗੇ, ਠੀਕ ਹੈ, ਤੇ ਹੁਣ ਕਿੰਨੇ ਘੰਟੇ ਚੱਲੇ ਹੋਏ Trecter ਹੈਗੇ ਨੇ ਆਪਣੇ ਕੋਲੇ?
ਹਾਂਜੀ, Trecter ਆਪਣੇ ਕੋਲੇ ਵੀਰੇ ਇੱਕ ਤਾਂ 852 ਚੱਲੇ ਹੀ ਸਾਰਾ 70 ਘੰਟੇ ਹੈ, 23 ਮਾਡਲ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ 1000 1000, 11 1100 ਨਵੇਂ ਵਰਗੇ Trecter ਨੇ ਸਾਰੇ, ਉੱਚਾ ਮਾਡਲ।
ਨਵੇਂ ਵਰਗੇ Trecter ਕਹਿ ਲਿਆ ਨਾ ਆਪਾਂ।
ਹਾਂ, ਜਮਾ ਉੱਚੇ ਮਾਡਲ ਨੇ ਸਾਰੇ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ?
ਲੋਨ ਵੀ ਹੋ ਜਾਂਦਾ ਵੀਰੇ।
ਠੀਕ ਹੈ ਜੀ, ਲੋਨ ਵਗੈਰਾ ਵੀ ਹੋ ਜਾਂਦਾ।
ਹਾਂ, ਸਾਰੇ ਪੰਜਾਬ 'ਚ ਕਿਤੋਂ ਵੀ ਹੋਵੇ ਬੰਦਾ, ਲੋਨ ਆਪਾਂ ਕਰਵਾ ਦਾਂਗੇ।
ਠੀਕ ਹੈ ਜੀ। ਤੇ ਟਰੈਕਟਰਾਂ ਦੇ ਨੰਬਰ ਬਾਈ ਜੀ?
ਨੰਬਰ ਸਾਰੇ ਪੰਜਾਬ ਹੋਣਗੇ ਬਾਈ।
ਸਾਰੇ ਪੰਜਾਬ ਇੰਜਨ ਗੇਅਰ ਦੇ ਓਕੇ ਹੋਣਗੇ।
ਹਾਂ, ਜਮਾ ਓਕੇ ਬਾਈ, ਜਿੰਨੀ ਚੀਜ਼ ਹੋਊ ਉਨੀ ਕਹਿ ਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਜੇ ਪੇਂਟ ਹੋਇਆ ਬਾਈ ਜੀ ਤਾਂ ਕਹਿ ਦੱਸਣਗੇ।
ਹਾਂ, ਕਹਿ ਕੇ ਦੇਵਾਂਗੇ ਦੱਸ ਕੇ।
ਤੇ ਬਾਕੀ ਹੁਣ ਆਪਾਂ ਗੱਲਬਾਤ ਕਰਦੇ ਹਾਂ Johndeere 5405 ਤੋਂ।
ਪੰਜ ਵੀਰੇ।
ਲੈ ਵੀ Trecter ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਮਾਡਲ ਬਾਈ ਜੀ?
ਇਹ ਵੀਰੇ 2019 ਮਾਡਲ ਹੈ, ਫੁੱਲ ਟੌਪ ਮਾਡਲ ਹੈ, ਹਿੱਸਾ ਖੁੱਲਦਾ ਹੈ, ਡਬਲ PTO,
ਠੀਕ ਹੈ ਜੀ। ਲੈ ਬਾਈ ਜੀ, ਖੁੱਲ੍ਹਵੇਂ ਹਿੱਸੇ ਵਾਲੇ ਦੀ ਕਹਿੰਦੇ ਡਿਮਾਂਡ ਵੱਧ ਹੈ ਨਾ ਬਈ ਇਹਦੀ।
double PTO distributor, steering adjustable ਹੈ, ਮਗਰ ਸੁੱਚਾਂ ਵਾਲੀ ਲਿਫਟ ਹੈ, ਡੈਕ ਵਗੈਰਾ ਸਾਰਾ ਕੁਝ ਨਾਲ ਲੱਗਿਆ
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਤੁਹਾਨੂੰ ਸੁੱਚਾਂ ਵਾਲੀ ਲਿਫਟ ਵੀ ਦਿਖਾ ਦਈਏ।
ਆ ਸੀ।
ਲੈ ਵੀ ਸੁੱਚਾਂ ਵਾਲੀ ਇਹ ਆ ਗਈ ਲਿਫਟ।
ਫੁੱਲ ਟੌਪ ਆ, ਡਿਸਟ੍ਰੀਬਿਊਟਰ ਵੀ ਲੱਗਿਆ, ਨਾਲ ਦੇ ਟਾਇਰ 80 ਪੈਸੇ Trecter ਦੇ,
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈਗਾ। ਠੀਕ ਹੈ, ਨਾਲ ਦੇ ਟਾਇਰ ਆ ਗਏ। ਤੇ ਚਾਲ ਚਲਾਵਾ ਬਾਈ ਜੀ?
ਫਸਟ ਪਾਰਟੀ ਦਾ, ਪਹਿਲੇ ਨਵਾਂ Trecter.
ਠੀਕ ਹੈ ਜੀ,
ਤੇ 35 ਨੰਬਰ ਨਾਲ ਫਾਰਮ ਨੇ ਵੀਰੇ, ਸਾਰਾ Trecter original A to Z।
A to Z।
ਹਾਂ, ਕੱਲਾ ਬੈਂਪਰ ਰੰਗ ਕਰਵਾਇਆ ਹੋਇਆ Trecter ਦਾ।
ਠੀਕ ਹੈ ਜੀ। ਬੈਂਪਰ ਦਾ ਬਾਈ ਜਿਵੇਂ ਕਹਦੀਏ ਨਵੇਂ Trecter ਦੇ ਵੀ ਪੇਂਟ ਹੋ ਜਾਂਦੇ ਨੇਗੇ।
ਹਾਂ
ਜੇ ਗੱਲਬਾਤ ਕਰੀਏ ਕਈ ਕੰਪਨੀਆਂ ਦੇ ਨਾਲ ਵੀ ਦਿੰਦੀਆਂ ਨਾ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲੇ ਬਾਈ ਜੀ ਇਹ?
ਇਹ ਚੱਲ ਗਿਆ ਵੀਰੇ 12-1300 ਘੰਟੇ ਤਕਰੀਬਨ ਚੱਲਿਆ ਹੋਇਆ
ਠੀਕ ਹੈ, ਆਲ ਓਰੀਜਨਲ।
ਸਾਰਾ ਵੀਰੇ ਸਾਰਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 7.5 ਲੱਖ ਰੁਪਈਆ ਮੰਗਦੇ ਆ ਬਾਈ, ਜਿਹੜਾ ਆਪਣੀ ਵੀਡੀਓ ਦੇਖ ਕੇ ਕੋਈ 20,000 ਰੁਪਈਆ ਲੈਸ ਕਰਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ 20,000 ਰੁਪਏ ਬਕਾਇਦਾ ਲੈਸ ਹੋਊਗਾ ਜੇ ਵੀਡੀਓ ਦੇਖ ਕੇ ਆਓਗੇ।
ਹਾਂ,
ਬਾਕੀ ਪੈਰ ਦਾਣ ਤੁਸੀਂ ਦੇਖ ਸਕਦੇ ਹੋਗੇ ਪੂਰੇ ਸਾਫ ਆ, ਕੰਡੀਸ਼ਨ ਦਾ ਵੀ ਠੀਕ ਹੈ, ਨਾਲ ਹੀ ਹੈਗਾ ਜਿਹੜਾ ਵੀ ਹੈਗਾ।
ਆਹ ਡੈਕ ਵਗੈਰਾ ਸਾਰਾ ਕੁਝ ਨਾਲ ਹੀ ਹੈ, ਕੁਛ ਨਹੀਂ ਲਾਉਣਾ।
ਤੇ ਫਸਟ ਓਨਰ ਹੈਗਾ।
ਫਸਟ ਓਨਰ, PB 13 Sangrur ਦਾ ਨੰਬਰ ਆ, ਪਹਿਲੀ ਪਾਰਟੀ।
ਲੈ ਵੀ 13 ਸੰਗਰੂਰ ਦਾ ਨੰਬਰ ਹੈਗਾ। ਤੇ ਅੱਗੇ ਹੈਗਾ ਬਾਈ ਜੀ ਮੈਸੀ ਸਮਰਾਟ।
ਸਮਰਾਟ। ਹਾਂ, ਇਹ 2021 ਮਾਡਲ ਹੈ,
ਠੀਕ ਹੈ ਜੀ। ਤੇ ਬਾਈ ਜੀ ਇੱਕ ਕਮੈਂਟ ਆਇਆ ਸੀ ਬਾਈ ਜੀ ਵੀ ਸਾਡੇ ਵਾਸਤੇ ਮੈਸੀ ਲੈ ਕੇ ਆਇਓ ਸਮਰਾਟ। ਤੇ ਲੈ ਬਾਈ ਜੀ 4 ਸਪੀਡ ਹੈ ਬਾਈ ਜੀ।
4 ਸਪੀਡ ਚ ਵੀਰੇ।
ਲੈ ਵੀ 4 ਸਪੀਡ ਹੈਗਾ। ਜੇ ਬਾਈ ਵੀਡੀਓ ਦੇਖਦਾ ਹੋਇਆ ਫੋਨ ਲਾ ਲੇ, ਚਾਹੇ ਮੈਨੂੰ ਲਾ ਲੇ, ਮਾਨ ਤਾਨ ਫੁੱਲ ਕਰਾ ਕੇ ਤੋਰਾਂਗੇ ਬਾਈ ਜੀ।
ਹਾਂਜੀ, ਇਹ 2021 ਮਾਡਲ ਹੈ ਵੀਰੇ।
ਤੇ 9500 ਆ। ਠੀਕ ਹੈ ਜੀ, ਠੀਕ ਹੈ ਜੀ,
Trecter ਇਹ ਵੀ ਸਾਰਾ ਓਰੀਜਨਲ ਹੈ, ਜਦੋਂ ਦਾ ਬੰਦਿਆਂ ਨੇ ਲਿਆ ਨਾਲ ਦੇ ਉਦੋਂ ਦੀ ਰੇਡੀਅਲ ਟਾਇਰ ਨੇ।
ਠੀਕ ਹੈ। ਦੁੰਨੀ ਜਹਾਜ਼ੀ ਟਾਇਰ ਪਵਾਏ ਹੋਏ ਨੇਗੇ।
ਹਾਂ, ਇਹ 1000 ਕੁ ਘੰਟੇ ਤਕਰੀਬਨ 1100 ਘੰਟਾ ਚੱਲਿਆ ਹੋਇਆ, ਡੈਕ ਤੇ ਛਤਰੀ ਵਗੈਰਾ ਨਾਲ ਹੈ, ਵਧੀਆ ਸਿਸਟਮ ਲੱਗਿਆ।
ਠੀਕ ਹੈ ਜੀ। ਲੈ ਵੀ ਐਂਪ ਪੰਪ ਤੇ। ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਕਰ।
ਆਪਾਂ ਵੀਰੇ ਆਪਣੀ ਇੱਕ ਗੱਲ, ਆਪਾਂ ਲਾਉਣਾ ਕੁਛ ਨਹੀਂ, ਉਹ ਤੇ ਵੀ ਲੱਗਿਆ ਡੈਕ, ਇਹ ਤੇ ਵੀ ਹੈ।
ਠੀਕ ਹੈ, ਲਾ ਭਾਵੇਂ ਦੀ ਦੀਗੇ ਵੀ ਸੋਹਣਾ ਲੱਗੇ Trecter.
ਹਾਂ, ਲਾਉਣਾ ਕੁਛ, ਹਾਂ, ਲਾਉਣਾ ਕੁਛ ਨਹੀਂ,
ਠੀਕ ਆ, ਘਰੇ ਜਾ ਕੇ ਕਰਵਾਉਣਾ ਨਾ ਪਵੇ ਅਗਲੇ ਨੂੰ ਚਿੱਤ।
ਕੁਛ ਨਹੀਂ, ਪੰਜੀ ਦੀ ਲੋੜ ਨਹੀਂ ਵੀਰੇ, ਇਕੱਲੀ ਸਰਵਿਸ ਕਰਵਾ ਲਿਆ ਅਗਲਾ, ਉਹ ਆਪਾਂ ਕਹਿ ਕੇ ਦੇਵਾਂਗੇ ਜਿਹੜੇ ਦੀ ਹੋਈ ਆ, ਜਿਹੜੇ ਦੀ ਨਹੀਂ ਹੋਈ।
ਠੀਕ ਆ, ਜੇ ਤੇਲ ਚੇਂਜ ਕੀਤਾ ਹੋਇਆ ਤਾਂ ਬਾਈ ਦੱਸ ਕੇ ਦੇਣਗੇ।
ਹਾਂ, ਫਿਰ ਲੋੜ ਵੀ ਨਹੀਂ। ਹਾਂ,
ਠੀਕ ਹੈ ਜੀ। ਤੇ ਮਾਡਲ 21 ਆ ਤੇ ਘੰਟੇ ਬਾਈ ਜੀ?
ਇਹ ਘੰਟਾ 1000 ਕ ਚੱਲਿਆ ਹੋਇਆ ਬਾਈ, 1000।
ਇਹ ਵੀ 1000 ਕੁ ਘੰਟਾ ਚੱਲਿਆ ਹੋਇਆਗਾ।
ਹਾਂਜੀ,
ਬਾਕੀ ਤੁਸੀਂ ਚਿੱਟਾ ਚੁੱਟਾ ਦੇਖ ਸਕਦੇ ਹੋ ਬਾਈ ਜੀ, ਅਜੇ ਨਾਲ ਦੀ ਪਈਆਂ ਨੇਗੇ।
ਆ ਇਹ ਰਿੰਬ ਰੁੰਬ ਦੇ ਪਰਚੀਆਂ ਸਾਰਾ ਉਵੇਂ ਹੀ ਪਿਆ।
ਠੀਕ ਹੈ, ਲਓ ਬਈ ਜਿਵੇਂ ਏਜੰਸੀ ਚ ਹੁੰਦੇ ਨੇਗੇ।
ਨਾਲ ਦੇ ਟਾਇਰ ਇਹਦੇ 85 90 ਪੈਸੇ।
ਠੀਕ ਹੈ ਜੀ, ਨਾਲ ਦੀ ਟਾਇਰ ਨੇਗੇ।
ਹਾਂ,
ਲਓ ਵੀ ਕੰਡੀਸ਼ਨ ਚੈੱਕ ਕਰ ਲਓ, ਪੂਰਾ ਕੋਕਾ ਪੀਸ ਕਹਿ ਲਈਏ। ਇੰਜਨ ਗੇਅਰ ਦਾ ਬਾਈ?
ਪੰਜਾਬ ਨੰਬਰ ਹੈ ਵੀ, ਪਹਿਲੀ ਪਾਰਟੀ ਦਾ।
ਠੀਕ ਹੈ ਜੀ।
ਤੇ 6,80,000 ਰੁਪਏ ਦਾ ਆਪਾਂ ਡਿਮਾਂਡ ਕਰਦੇ ਆ ਬਾਈ।
ਠੀਕ ਹੈ, 20,000 ਰੁਪਏ ਲੈ ਇਹਦਾ ਸੂਟ ਆ ਗਏ।
ਹਾਂ, ਇਹ ਆਪਾਂ 6.5 ਲੱਖ ਦਾ ਦੇ ਦਾਂਗੇ, 30,000 ਰੁਪਏ ਲੈਸ ਕਰ।
6.5 ਲੱਖ। ਲੈ ਵੀ ਉਹ ਚੋਂ 20,000, ਇਹ ਚੋਂ 30,000 ਰੁਪਇਆ।
ਹਾਂ, ਇਹ ਆ ਗਿਆ 963 2020 ਮਾਡਲ, ਟੌਪ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ? ਠੀਕ ਹੈ ਜੀ, ਟੌਪ ਮਾਡਲ।
ਇਹ ਵੀ ਟਰੈਕਟਰ ਸਾਰਾ ਤਕਰੀਬਨ ਓਰੀਜਨਲ ਹੀ ਆ, ਬੈਂਪਰ ਨਵਾਂ ਲਾਇਆ ਆਪਾਂ, ਬੈਂਪਰ ਹੈ ਨਹੀਂ ਸੀ ਇਹਦੇ।
ਠੀਕ ਹੈ ਜੀ, ਬੰਪਰ ਹੈ ਨਹੀਂ ਜੀ ਬਾਈ ਜੀ, ਤੁਹਾਨੂੰ ਹੁਣ ਦੇਖ ਸਕਦੇ ਹੋ ਕਿ ਬੰਪਰ ਵੀ ਨਾਲ ਮਿਲ ਜੂਗਾ ਟਰੈਕਟਰ ਦੇ।
ਹਾਂ, ਟਾਇਰ ਇਹਦੇ 80 ਪੈਸੇ ਨਾਲ ਦੇ, ਪੰਜਾਬ ਨੰਬਰ ਹੈ ਵੀ, ਪਹਿਲੀ ਪਾਰਟੀ ਦਾ।
16 ਦੇ ਟਾਇਰਾਂ ਚ ਹੈਗਾ।
ਹਾਂ, ਇਹ ਵੀ 12 1300 ਘੰਟਾ ਤਕਰੀਬਨ ਚੱਲਿਆ ਹੋਊ, ਮੀਟਰ ਦਾ ਆਪਾਂ ਨੋਟ ਨਹੀਂ ਕਰਿਆ ਜੀ।
ਠੀਕ ਹੈ ਜੀ, ਮੀਟਰ ਨੋਟ ਨਹੀਂ ਕਰੇਗਾ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ, ਪੂਰਾ ਕੋਕਾ ਪੀਸ ਕਹਿ ਲਈਏ ਆਪਾਂ।
ਹਾਂਜੀ, ਟਰੈਕਟਰ ਇਹ ਵੀ ਬਿਲਕੁਲ ਨਵਾਂ, ਸਾਰਾ ਓਰੀਜਨਲ ਹੈ ਟੂ ਜ਼ੈਡ ਜਿੰਨਾ ਹੈਗਾ।
ਤੇ ਇਹਦੀ? ਠੀਕ ਹੈ ਜੀ, 20 ਮਾਡਲ ਆ ਬਾਈ ਜੀ।
ਵੀ ਇਹਦਾ ਆਪਾਂ 6,92,000 ਰੁਪਏ ਡਿਮਾਂਡ ਕਰਦੇ ਹਾਂ।
ਠੀਕ ਹੈ ਜੀ।
ਇਹ ਆਪਾਂ ਮੌਕੇ ਤੇ ਦੇ ਦਾਂਗੇ ਜੀ 6,70,000 ਦਾ, 22,000 ਰੁਪਏ ਲੈਸ ਇਹ 'ਚੋਂ ਕਰ ਦਾਂਗੇ।
ਲੈ ਵੀ 6,70,000, 22,000 ਰੁਪਏ ਦੀ ਇਹ ਚੋਂ ਛੂਟ ਆ ਗਈ। ਜੇ ਮੌਕੇ ਤੇ ਆਉਂਗੇ ਮਾਨਤਾਨ ਬਾਈ ਜੀ ਹਰੇਕ ਟਰੈਕਟਰ ਚੋਂ ਅਜੇ ਹੋ ਜਾਊਗਾ, ਇਹ ਨਹੀਂ ਹੈਗਾ ਫਿਕਸ ਨਹੀਂ ਹੈਗਾ ਰੇਟ ਅਜੇ ਵੀ।
ਹਾਂ ਜੀ ਹਾਂ, ਪੂਰਾ ਹੋਰ। ਹਾਂ, ਫਿਕਸ ਨਹੀਂ, ਮਾੜਾ ਮੋਟਾ ਮੌਕੇ ਤੇ ਵੀ ਕਰ ਦਾਂਗੇ।
ਠੀਕ ਆ, ਕਈ ਵੀਰ ਕਹਿਣ ਲੱਗ ਜਾਂਦੇ ਨੇ ਬਈ ਮਹਿੰਗੇ ਨੇਗੇ, ਕੋਈ ਚੱਕਰ ਨਹੀਂ ਬਈ, ਮੌਕੇ ਤੇ ਇੱਕ ਵਾਰੀ ਰੇਟ ਹੋ ਜਾਂਦਾਗਾ।
ਹਾਂ, ਇਹ 2023 ਮਾਡਲ ਆ ਵੀਰੇ,
ਤੇ ਅੱਗੇ ਅੱਗੇ ਬਾਈ ਜੀ Swaraj855. ਠੀਕ ਆ ਜੀ। ਤੇ ਉਹੀ ਜਿਵੇਂ ਪਹਿਲਾਂ ਦੱਸਿਆ ਜੀ ਨਾ, 70 ਘੰਟੇ ਚੱਲਿਆ ਹੋਇਆ।
ਤੇ 3 ਸਪੀਡ ਦੇ ਵਿੱਚ ਆ ਇਹ। ਹਾਂ, ਇਹ ਥੋੜਾ ਜ਼ਿਆਦਾ ਉਹ 70 72 ਹੀ ਹੈ ਵੀ ਤਕਰੀਬਨ।
ਠੀਕ ਆ ਜੀ, 70 72 ਘੰਟੇ ਹੀ ਚੱਲਿਆ ਹੋਏਗਾ।
ਹਾਂ, ਟਰੈਕਟਰ ਬਿਲਕੁਲ ਨਵਾਂ ਹੈ ਵੀ।
ਤੇ ਇਹਦੀ? ਠੀਕ ਆ ਜੀ।
ਇਹਦਾ 8,15,000 ਰੁਪਏ ਮੰਗਦੇ ਆ, ਪੁਰਾਣੀ ਸੋਹ ਦੇ ਵਿੱਚ ਆ ਇਹ।
ਤੇ ਠੀਕ ਆ ਜੀ, ਜਿਹਦੀ ਡਿਮਾਂਡ ਵਾ।
ਹਾਂ, ਟੌਪ ਮਾਡਲ ਟਰੈਕਟਰ ਆ।
ਠੀਕ ਆ ਜੀ।
ਇਹ ਮੌਕੇ ਤੇ ਆਪਾਂ ਮੰਨ ਕੇ ਚੱਲੋ ਵੀ 7,90,000 ਦਾ ਦੇ ਦਾਂਗੇ।
ਠੀਕ ਆ ਜੀ। ਤੇ ਅੱਗੇ ਅੱਗੇ ਬਾਈ ਜੀ 5310 Johndeere.
ਇਹ 16 ਮਾਡਲ ਆ ਬਾਈ, 3 ਸਪੀਡ ਦੇ ਵਿੱਚ, ਡਿਸਟ੍ਰੀਬਿਊਟਰ, ਡਬਲ ਪੀਟੀਓ, ਟਾਇਰ ਇਹਦੇ ਦੁਬਾਰੇ ਦੇ ਨਵੇਂ ਪਾਏ ਹੋਏ ਆ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਦੁਬਾਰੇ ਦੇ ਨਵੇਂ ਟਾਇਰ ਨੇ ਬਾਈ ਜੀ।
ਹਾਂ, ਬੈਂਪਰ ਇਹਦਾ ਵੀ ਰੰਗ ਆ, ਬਾਕੀ ਮਾੜਾ ਮੋਟਾ ਟੱਚਿੰਗ ਮਾੜਾ ਮੋਟਾ ਹੈਗਾ ਨਾਰਮਲ।
ਮਾੜਾ ਮੋਟਾ ਟੱਚਿੰਗ ਹੈਗਾ।
ਹਾਂ,
ਬਾਕੀ ਤੁਹਾਨੂੰ ਬਈ ਕਈ ਵੀਰ ਕਹਿੰਦੇ ਨੇ ਕਿ ਰਿੰਮਾਂ ਤੋਂ ਟੱਚਿੰਗ ਹੋਈ ਹੈ, ਤੁਹਾਨੂੰ ਰਿਮ ਪਹਿਲਾਂ ਦਿਖਾ ਦਨੇ ਕਿ ਬਾਈ ਜੀ।
ਰਿੰਬ ਓਰੀਜਨਲ ਨੇ, ਰਿੰਬ ਸਾਰੇ ਓਰੀਜਨਲ ਨੇ।
ਲੈ ਬਾਈ, ਸਾਰੇ ਓਰੀਜਨਲ ਨੇ ਰਿਮ ਜਿੰਨੇ ਵੀ ਹੈਗੇ ਨੇ।
ਬੈਂਪਰ ਰੰਗ ਆ ਤੇ ਮਾੜਾ ਮੋਟਾ ਕਿਤੇ ਕਲਮ ਨਾਲ ਲਾਇਆ ਹੋਊਗਾ। ਜਿਹੜੀ ਚੀਜ਼ ਆਪਾਂ ਦੱਸ ਕੇ ਦੇਵਾਂਗੇ ਵੀਰੇ, ਉਹ ਗੱਲ ਨਹੀਂ।
ਠੀਕ ਹੈ ਜੀ, ਮਾੜਾ ਮੋਟਾ। ਠੀਕ ਹੈ ਜੀ, ਪੱਕਾ ਕੰਮ ਆਗਾ।
ਹਾਂ, 16 1700 ਘੰਟਾ ਹੀ ਚੱਲਿਆ ਹੋਇਆ,
ਠੀਕ ਹੈ, 16 1700 ਘੰਟਾ ਚੱਲਿਆ ਹੋਇਆ, 16 ਹੀ ਮਾਡਲ ਆ ਬਾਈ ਜੀ।
16 ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਇਹ।
ਤੇ ਫਸਟ ਪਾਰਟੀ ਦਾ।
ਹਾਂ,
ਤਕਰੀਬਨ ਜਿੰਨੇ ਟਰੈਕਟਰ ਦਿਖਾਏ ਤੁਹਾਨੂੰ ਬਾਈ ਜੀ ਫਸਟ ਪਾਰਟੀ ਦੇ ਦਿਖਾਏ ਨੇਗੇ। ਬਾਕੀ ਪੈਰ ਦਿਖਾਉਣ ਤੁਸੀਂ ਤੁਹਾਨੂੰ ਦੋਨਾਂ ਪਾਸੇ ਦਿਖਾ ਦੇਣੇ ਬਾਈ, ਪੂਰੇ ਸਾਫ ਪਏ ਨੇਗੇ। ਤੇ ਇਹਦੀ ਡਿਮਾਂਡ ਬਾਈ ਗੱਗੀ?
ਇਹਦੀ ਮੰਗਦੇ ਆ ਵੀਰੇ 6 ਲੱਖ ਤੇ 10,000 ਰੁਪਿਆ, ਆਪਾਂ ਦੇ ਦਾਂਗੇ 5,80,000 ਦਾ।
5 ਲੱਖ ਤੇ 80,000 ਦਾ।
80,000 ਦਾ।
ਲਓ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਆ ਗਈ, ਐਨ ਕੋਕਾ ਪੀਸ ਕਹਿ ਲਈਏ ਆਪਾਂ।
ਇਹਨਾਂ ਨੂੰ ਪਰੇ ਕਰ।
ਜੌਂਡੀਅਰ 3 ਸਪੀਡ ਚ ਆਣਾ ਬਾਈ ਜੀ ਇਹ?
ਹਾਂ, 3 ਸਪੀਡ ਬਾਈ, 3 ਸਪੀਡ।
3 ਸਪੀਡ। ਤੇ ਲਓ ਬਾਈ ਜੀ ਅੱਗੇ ਦਿਖਾਉਣੇ ਆ ਤੁਹਾਨੂੰ ਇੱਕ ਜਮਾ ਕੋਕਾ ਪੀਸ ਕਹਿ ਲਈਏ, ਕੋਰਾ ਨਵਾਂ।
ਜਮਾ ਨਵਾਂ।
ਠੀਕ ਹੈ ਜੀ, ਹੁਣ ਤੁਹਾਨੂੰ ਏਜੰਸੀ ਜਾਣ ਦੀ ਲੋੜ ਨਹੀਂ, ਇਹ ਟਰੈਕਟਰ ਮਿਲ ਜੂਗਾ। ਆ ਚਿਹਰਾ ਪਛਾਣ ਲਓ ਗੱਗੀ ਬਾਈ ਕੋਲੋਂ।
ਆਪਣੇ ਕੋਲੇ ਖੜਾ ਵੀਰੇ।
ਤੇ ਇਹ ਬਾਈ ਜੀ ਕਿੰਨੇ ਮਾਡਲ ਆ?
ਇਹ 2023 ਮਾਡਲ ਹੈ ਵੀਰੇ, 11ਵੇਂ ਮਹੀਨੇ ਦਾ 23 ਦੇ,
ਠੀਕ ਹੈ ਜੀ। ਠੀਕ ਹੈ ਜੀ।
ਤੇ 70 ਘੰਟੇ ਚੱਲਿਆ ਇਹ।
ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹ?
ਨੰਬਰ ਇਹਦਾ PB Jagraon ਦਾ ਨੰਬਰ ਹੈ ਜੀ।
ਜਗਰਾਉਂ ਦਾ। ਇਹ ਵੀ ਨੰਬਰ ਨੰਬਰ ਨਿਕਲ ਚੁੱਕਾ ਹੈਗਾ ਤੇ ਫਸਟ ਪਾਰਟੀ ਦਾ।
ਹਾਂ, ਫਸਟ ਪਾਰਟੀ ਦਾ, 3 ਸਪੀਡ ਦੇ ਵਿੱਚ ਹੈ।
ਠੀਕ ਹੈ ਜੀ।
ਫੁਲਕਾਰੀ ਵਗੈਰਾ ਜਿਵੇਂ ਨਾਲ ਹੀ ਆਉਂਦਾ ਜਿਵੇਂ ਹੈਗਾ।
ਲੈ ਵੀ ਫੁਲਕਾਰੀ ਸ਼ੋਰੂਮ ਚੋਂ ਕਢਵਾਇਆ, ਇਹ ਤੋਂ ਬਾਅਦ ਚ ਤੁਹਾਡੇ ਕੋਲ ਹੈਗਾ।
ਹਾਂ, ਸਾਰਾ ਓਰੀਜਨਲ A to Z ਜਿੰਨਾ ਹੈਗਾ।
ਠੀਕ ਹੈ, ਸਾਰਾ ਓਰੀਜਨਲ ਆ। ਤੇ ਇਹਦੀ ਡਿਮਾਂਡ ਬਈ?
ਕਿਤੇ ਰੰਗ ਦੀ ਕਲਮ ਨਹੀਂ ਇਹਦੀ। ਆਪਾਂ 8,15,000 ਰੁਪਏ ਮੰਗਦੇ ਹਾਂ।
ਠੀਕ ਹੈ ਜੀ, ਮਾਨਤਾਨ ਮੌਕੇ ਤੇ।
76 ਘੰਟੇ ਚੱਲਿਆ ਟੋਟਲ।
ਟੋਟਲ 70 ਘੰਟੇ।
ਹਾਂ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਟਰੈਕਟਰ ਆ।
ਠੀਕ ਹੈ, ਹਾਰ ਵੀ ਨਾਲ ਦੀਆਂ।
ਸਾਰਾ ਕੁਝ ਟੂਲ ਕਿੱਟ ਵਗੈਰਾ ਸਭ ਕੁਝ ਨਾਲ ਹੈ ਇਹਦੇ।
ਠੀਕ ਹੈ, ਲੋ ਵੀ ਟੂਲ ਕਿੱਟ ਵਗੈਰਾ ਵੀ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਸਾਫ ਕੰਡੀਸ਼ਨ 'ਚ ਟਰੈਕਟਰ ਆ। ਮੌਕੇ ਤੇ ਅੱਗੇ ਦਿਖਾਉਣਗੇ ਮੈਸੀ 9500। ਤੇ ਇਹ ਬਾਈ ਜੀ ਮਾਡਲ?
ਇਹ ਵੀਰੇ ਮਾਡਲ ਤਾਂ 17,
ਠੀਕ ਹੈ, ਜੇ ਕੰਡੀਸ਼ਨ?
ਕੰਡੀਸ਼ਨ ਇਹਦੀ 22 23 ਮਾਡਲ ਵਾਲੀ ਆ।
ਲੈ ਵੀ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਲੈ ਵੀ 22 23 ਮਾਡਲ ਵਰਗੀ ਕੰਡੀਸ਼ਨ ਹੈਗੇ।
ਸਾਰਾ tractor A to Z original ਆ, ਕਿਤੇ ਰੰਗ ਦੀ ਕਲਮ ਵੀ ਹੋਵੇ। ਟਰੈਕਟਰ ਬਾਈ ਜਿੰਨੇ ਦਾ ਕਹੂ ਆਪਾਂ ਓਨੇ ਦਾ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਜੇ ਕਲਮ ਦੇ ਨਿਸ਼ਾਨ ਵੀ ਤੇ ਹੈਗੇ ਨਾ।
ਨਾਲ ਦੇ ਟਾਇਰ 80 ਪੈਸੇ, 1300, 1150, 1200 ਘੰਟਾ ਚੱਲਿਆ ਹੋਇਆ ਟਰੈਕਟਰ, ਪਹਿਲੀ ਪਾਰਟੀ ਦਾ।
ਠੀਕ ਹੈ ਜੀ, ਘੰਟੇ? ਠੀਕ ਹੈ ਜੀ। ਲੈ ਵੀ ਬਾਕੀ ਤੁਸੀਂ ਠੀਕ ਹੈ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆਗਾ।
ਕਿਤੇ 10 ਨੰਬਰ ਦੇ ਨਟ ਨੂੰ ਹੀ ਚਾਬੀ ਹਜੇ। ਹਾਂ, ਆ ਭੱਠੀ ਵਗੈਰਾ ਦਾ ਰੰਗ ਹਜੇ ਨਾਲ ਦਾ ਉਵੇਂ ਪਿਆ। ਸਾਰਾ tractor original A to Z ਜਿੰਨਾ ਹੈ, ਇਕੱਲਾ ਬੰਪਰ ਜ਼ਰੂਰ ਰੰਗ ਕਰਾਇਆ।
ਠੀਕ ਹੈ ਜੀ। ਲੈ ਵੀ ਕੱਲਾ ਬੰਪਰ ਰੰਗ ਕਰਵਾਇਆ, ਬੰਪਰ ਤਾਂ ਵੈਸੇ ਵੀ ਹੋ ਜਾਂਦਾ ਕਿਉਂਕਿ ਲੱਗ ਲੁੱਗ ਜਾਂਦਾ ਗਾ ਅਗਲਾ।
ਫਸਟ ਪਾਰਟੀ ਦਾ, ਨਗਦ ਕੈਸ਼ ਦਾ। ਦੇਖੋ ਚਮਕ ਚਮਕ ਟਰੈਕਟਰ 'ਚ ਉਵੇਂ ਹੀ ਪਈ ਆ ਜਮਾਂ।
ਠੀਕ ਹੈ, ਦੱਸ ਰਹੀ ਹੈਗੀ ਹੈ ਨਾ, ਬਾਕੀ ਸਮਾਈ ਚ ਚੱਲਿਆ ਹੋਇਆ ਕਹਿ ਲਈ ਹੈ ਨਾ।
ਹਾਂ, ਜਮਾ ਸਮਾਈ ਚ ਹੈ।
ਠੀਕ ਹੈ ਜੀ, ਬੇਟ ਬੂਟ।
ਜ਼ਿਮੀਂਦਾਰਾ ਟਰੈਕਟਰ, ਵਾਈਟ ਬੂਟ ਸਭ ਕੁਝ ਨਾਲ ਹੈ।
ਠੀਕ ਹੈ ਜੀ।
ਛਤਰੀ ਵੀ ਇਹਦੀ ਕੱਪੜੇ ਵਾਲੀ ਮਿਲ ਜੂ, ਮਿਲ ਜੂ।
ਠੀਕ ਹੈ, ਛਤਰੀ ਵੀ ਮਿਲ ਜੂਗੀ। ਠੀਕ ਹੈ ਜੀ, ਲਓ ਬਾਕੀ ਚੈੱਕ ਕਰ ਲਓ।
ਜਮਾ ਨਵਾਂ ਟਰੈਕਟਰ ਆ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਆਪਾਂ 5.25 ਲੱਖ ਰੁਪਏ ਮੰਗਦੇ ਹਾਂ ਵੀਰੇ।
5.25 ਲੱਖ ਰੁਪਇਆ।
ਮੌਕੇ ਤੇ ਆਪਾਂ ਹਾਂ ਨਾ ਦੇ ਵਿੱਚ ਟਰੈਕਟਰ ਇਹ ਆਪਾਂ 5 ਲੱਖ ਦਾ ਦੇਵਾਂਗੇ।
ਠੀਕ ਹੈ ਜੀ, ਮੈਂ ਜੇ 5 ਲੱਖ 10 ਹਜ਼ਾਰ ਹੀ ਕਹਿਣ ਲੱਗਿਆ ਸੀਗਾ, ਮੈਂ ਮੇਰੇ ਕਰਕੇ 5 ਲੱਖ ਦੇ ਦੇ ਦੇਣਗੇ ਬਾਈ ਕਹਿੰਦਾ।
ਨਹੀਂ, 5 ਲੱਖ ਦਾ ਦੇ ਦਾਂਗੇ।
ਤੇ ਅੱਗੇ ਬਾਈ ਜੀ ਇੱਕ ਹੋਰ ਹੈਗਾ 963।
ਇਹ 963 ਇਹ ਹੈਗਾ 2020 ਮਾਡਲ।
ਠੀਕ ਹੈ ਜੀ, ਟੌਪ ਮਾਡਲ ਹੈ, ਜੂਗਟ ਪਾਈਪ ਲੱਗੇ ਹੋਏ ਇਹਦੇ ਨਾਲ ਦੂਜੀ ਛਤਰੀ।
ਛਤਰੀ ਵੀ ਹੈਗੀ ਹੁੱਡ ਵਾਲੀ ਆ, ਲਾਹੀ ਪਈ ਆ, ਦੇ ਦਾਂਗੇ।
ਠੀਕ ਹੈ ਜੀ, ਹੁੱਡ ਵਾਲੀ ਛਤਰੀ ਵੀ ਮਿਲ ਜੂ। ਜਿਹੜੀ ਚੀਜ਼ ਬਈ ਦਿਖਾਵਾਂਗੇ ਮਿਲੂਗਾ।
ਜਿਹੜਾ ਸਮਾਨ ਆ ਯਾਰ ਮਿਲੂਗਾ, ਉਹ ਨਹੀਂ ਗੱਲ ਵੀ ਇੱਥੇ ਮਿਲਣਾ ਨਹੀਂ, ਕੋਈ ਚੀਜ਼ ਹੈ ਨਹੀਂ, ਜਿਹੜੀ ਚੀਜ਼ ਕਹੇ ਤੇ ਮਿਲੂ।
ਠੀਕ ਆ। ਠੀਕ ਆ, ਜੇ ਸੌਦਾ ਹੋਣ ਤੋਂ ਪਹਿਲਾਂ ਪੁੱਛ ਲਿਓ ਬਈ, ਜਿਹੜੀ ਚੀਜ਼ ਹੈਗੀ ਆ ਤੁਹਾਨੂੰ ਨਾਲ ਮਿਲ ਜੂਗੀ,
ਹਾਂ, ਦੇ ਦਾਂਗੇ। ਆਪਣੇ ਆਪਣੇ ਕਿਹੜਾ ਕੰਮ ਆ ਬਾਈ ਯਾਰ।
ਠੀਕ ਆ। ਲਾ ਉਹੀ ਗੱਲ ਜਿਵੇਂ ਆਪਾਂ ਪਹਿਲਾਂ ਕਿਹਾ ਸੀ ਨਾ, ਲਾ ਕੇ ਜ਼ਰੂਰ ਦੇ ਦਾਂਗੇ ਪਰ ਲਾਉਣੇ ਨਹੀਂ ਹੈਗੀ ਚੀਜ਼।
ਇਹ 2020 ਮਾਡਲ ਆ, 3 ਸਪੀਡ ਦੇ ਵਿੱਚ ਟਰੈਕਟਰ, ਇਹ ਵੀ ਸਾਰਾ ਓਰੀਜਨਲ ਮੰਗੂ ਹੀ ਹੈ।
ਠੀਕ ਆ ਜੀ, ਚਲੋ ਬਈ।
ਤੇ ਇਹਦਾ ਆਪਾਂ ਮੰਗਦੇ ਆ 6 ਲੱਖ ਤੇ 70,000 ਰੁਪਿਆ।
ਠੀਕ ਆ ਜੀ, ਫਸਟ
ਮੌਕੇ ਤੇ ਆਪਾਂ 6.5 ਲੱਖ ਦਾ ਟਰੈਕਟਰ ਦੇ ਦਾਂਗੇ।
6.5 ਲੱਖ ਦਾ, 22,000 ਦੀ ਛੂਟ ਇਹ 'ਚ ਹੋ ਗਿਆ ਨਾ ਬਈ। ਤੇ
ਹਾਂ, ਨਾਲ ਦੇ ਟਾਇਰਾਂ ਦੇ 75 80 ਪੈਸੇ ਤਕਰੀਬਨ।
ਠੀਕ ਹੈ ਜੀ, ਘੰਟੇ ਬਾਈ ਜੀ?
ਘੰਟੇ ਇਹ ਚੱਲਿਆ ਹੋਇਆ ਬਾਈ 14 1500 ਘੰਟਾ ਚੱਲਿਆ ਮੇਰੇ ਹਿਸਾਬ ਨਾਲ, ਮੀਟਰ ਇਹਦਾ ਵੀ ਕਨਫਰਮ ਜਿਹਾ ਹੈ ਨਹੀਂ।
14 1500 ਘੰਟੇ। ਠੀਕ ਹੈ, ਇੰਨਾ ਕਨਫਰਮ ਨਹੀਂ ਹੈਗਾ, ਬਾਕੀ ਮੌਕੇ ਤੇ ਕੋਈ ਨਾ ਕਾਲ ਕਰ ਲਿਓ ਬਾਈ ਜੀ, ਪਤਾ ਲੱਗ ਜੂਗਾ। ਤੇ 6.5 ਲੱਖ ਰੁਪਇਆ ਜੇ ਮੰਨ ਕੇ ਚੱਲੀਏ ਹੋ ਜਾਊਗਾ ਜੇ ਮਾਣ ਤਾਨ?
ਮਾੜਾ ਮੋਟਾ ਹੋਰ ਕਰਦੇ ਆ ਕੋਈ ਨੀ, ਜਦੋਂ ਆਊ ਬੰਦਾ ਯਾਰ।
ਠੀਕ ਹੈ ਜੀ। ਅੱਗੇ ਦਿਖਾਉਣਾ ਬਾਈ ਤੁਹਾਨੂੰ ਸਟੈਂਡਰਡ 450, 450 ਦਾ। ਕਈ ਵੀਰ ਕਹਿ ਦਿੰਦੇ ਨੇ ਕਿ 450 ਨਾ ਕਿਹਾ ਕਰ, 450 ਦਾ ਕਿਹਾ ਕਰ, ਠੀਕ ਹੈ। ਤੇ ਝੋਟਾ ਟਰੈਕਟਰ ਕਹਿ ਲਈਏ ਨਾ ਬਾਈ ਇਹਨੂੰ, ਟਰਾਲੀ ਟਰੂਲੀ ਨੂੰ।
ਹਾਂ, ਵਧੀਆ ਟਰੈਕਟਰ ਆ ਵੀਰੇ, ਜ਼ਿਮੀਂਦਾਰ ਨੂੰ ਰੇਟ ਘੱਟ ਆਗਾ।
ਠੀਕ ਆ।
ਟਰੈਕਟਰ ਵਧੀਆ ਆ ਜਾਂਦਾ, ਡਬਲ ਕਲੱਚ ਦੇ ਵਿੱਚ ਆ ਜਾਂਦਾ ਇਹ।
ਠੀਕ ਆ।
ਹਰੇਕ ਕੰਮ ਚ ਆ ਜਾਂਦਾ।
ਠੀਕ ਆ। ਜੇ ਮੈਂ ਕਹਣਾ ਅੱਜ ਕੱਲ ਜਿਹੜੇ ਟ੍ਰੈਂਡ 'ਚ ਟਰੈਕਟਰ ਚੱਲ ਰਹੇ ਨੇਗੇ, ਉਹਦੇ ਅੱਧ ਰੇਟ 'ਚ ਟਰੈਕਟਰ ਮਿਲਦਾ ਗਾ ਇਹ, ਜਿਹਨੇ ਕੰਮ ਲੈਣਾ ਗਾ।
ਹਾਂ ਹਾਂ, ਜ਼ੋਰ ਸਾਰਿਆਂ ਨਾਲੋਂ ਵੱਧ ਆ ਇਹਦਾ। ਕੰਮ ਲੈਣਾ, ਕੰਮ ਲੈਣ ਪੂਰੇ ਹੱਕ ਨੂੰ ਵਧੀਆ ਟਰੈਕਟਰ।
ਠੀਕ ਆ। ਲੈ ਵੀ ਪਹਿਲਾਂ ਇਹਨਾਂ ਕੋਲ ਬਾਈਆਂ ਕੋਲੇ ਆਇਆ ਸੀਗਾ 70 HP ਦਾ ਟਰੈਕਟਰ ਵੀ ਆਇਆ ਸੀਗਾ ਮੌਕੇ ਦੀ ਵਗ।
ਹਾਂ, ਉਹ ਆਪਾਂ 90 HP ਦਾ ਕਰਿਆ ਹੋਇਆ ਸੀ ਉਹ।
ਠੀਕ ਹੈ, 90 HP ਦਾ ਕਰਿਆ ਹੋਇਆ ਸੀਗਾ। ਲਓ ਬਈ ਜੀ, ਸੈਂਟਰ ਗੇਅਰ ਆ ਗਿਆ, ਸਾਦੀ ਕਟਾਈ ਚ ਆ ਗਿਆ।
ਹਾਂ, ਇਹ 2010 ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ ਮੂਰਲੇ 10 ਮਾਡਲ।
2010, 2010 ਮਾਡਲ।
ਹਾਂ,
ਕੰਡੀਸ਼ਨ ਚੈੱਕ ਕਰੋ ਬਈ 2010 ਮਾਡਲ ਦੀ। ਜੇ ਤੁਹਾਨੂੰ ਇਹਦੇ ਬਰੋਬਰ।
ਇਹਦੀ 100 ਓਰੀਜਨਲ ਹੈ, ਬਾਡੀ ਓਰੀਜਨਲ ਹੈ, ਮਗਰਾੜ ਮਾੜੇ ਮੋਟੇ ਟੱਚਿੰਗ ਹੈਗੇ ਆ।
ਠੀਕ ਆ, ਮਗਰਾਟਾਂ ਦਾ ਅਲੱਗ ਹੀ ਰੰਗ ਪਿਆਗਾ।
ਹਾਂ, ਰੈਂਬ ਓਰੀਜਨਲ ਨੇ ਸਾਰੇ।
ਬਾਕੀ ਤੁਹਾਨੂੰ ਸ਼ੋਅ ਦੇਖ ਸਕਦੇ ਹੋ ਬਈ ਜੀ, ਜੇ ਐਦਾਂ ਲੱਗਦਾ ਜਿਵੇਂ 21 22 ਮਾਡਲ ਹੋਵੇ। ਤੇ ਇਹਦੀ ਡਿਮਾਂਡ ਬਈ ਜੀ?
ਇਹਦੀ ਆਪਾਂ 3,12,000 ਰੁਪਇਆ ਮੰਗਦੇ ਆ ਬਾਈ।
ਠੀਕ ਹੈ ਜੀ।
ਮੌਕੇ ਤੇ ਮਾੜਾ ਮੋਟਾ ਕਰ ਲਾਂਗੇ ਮੌਕੇ ਤੇ, ਥੋੜੇ ਟਰੈਕਟਰ ਐ ਦਾ।
ਠੀਕ ਹੈ, ਮੌਕੇ ਤੇ ਲੈਸ ਹੋ ਜਾਊਗਾ ਬਾਈ, ਕੋਈ ਚੱਕਰ ਨਹੀਂ ਹੈਗਾ। ਇੱਕ ਵਾਰੀ ਕਾਲ ਕਰਕੇ ਆ ਜਾਓ ਬਾਈ ਜੀ।
ਹਾਂ, ਟਰੈਕਟਰ ਓਰੀਜਨਲ ਆ ਸਾਰਾ, ਇੰਜਨ ਗੇਅਰ ਦਾ ਸਹੀ ਆ।
ਇੰਜਨ ਗੇਅਰ ਤਾਂ ਸਹੀ ਆ, ਬੈਕ ਟਾਇਰ ਹੈਗੇ ਨੇ ਨਵੇਂ ਨੇ ਨਾ ਬਾਈ ਜੀ?
ਹਾਂ, ਹੈਗੇ ਆ 85 90 ਪੈਸੇ, ਮੂਹਰਲੇ ਦਾ 40 45 ਕੁ ਪੈਸੇ ਆ।
ਤੇ ਅਗਲੇ ਬਾਈ ਜੀ? ਠੀਕ ਹੈ, ਪੂਰੇ 40 45 ਦਾ।
ਹਾਂ,
ਅੱਗੇ ਅੱਗੇ ਬਾਈ ਜੀ ਸੋਨਾਲੀਕਾ DI 60 ਦਾ RX।
ਇਹ 2060 ਦਾ ਸਿਕੰਦਰ Model ਆ ਜੀ, 2018 ਮਾਡਲ ਆ ਇਹ।
ਠੀਕ ਹੈ ਜੀ। ਠੀਕ ਹੈ, ਫਰੰਟ ਰੇਡੀਅਲ ਟਾਇਰ ਆ ਗਿਆ ਨਾ ਬਾਈ ਜੀ ਨਵੇਂ।
ਹਾਂ, ਚਾਰੇ ਟਾਇਰ ਹੀ ਨਵੇਂ ਨੇ ਇਹਦੇ।
ਲੈ ਬਾਈ ਜੀ, ਦੇਖ ਸਕਦੇ ਹੋਗੇ, ਰਬੜਾਂ ਹੀ ਦੇਖ ਸਕਦੇ ਹੋ ਜੀ ਬਾਈ, ਲੈਣੀਆਂ ਸ਼ੁਰੂ ਹੋ ਗਈਆਂ ਨੇਗੀਆਂ। ਬੈਕ ਟਾਇਰਾਂ ਤੁਸੀਂ ਦੇਖ ਸਕਦੇ ਹੋਗੇ, ਡੁੰਮਣੀਆਂ ਵੀ ਹੈਗੀਆਂ ਨੇਗੀਆਂ। ਗੁੱਡੀਅਰ ਦੇ ਟਾਇਰ ਨੇ ਲਓ ਬਾਈ ਜੀ। ਬਾਕੀ ਵੇਟ ਵਗੈਰਾ ਲੱਗੇ ਹੋਣੇ ਨਾ ਬਾਈ ਅੱਗੇ?
ਆਹ ਛਤਰੀ ਵਗੈਰਾ ਵੀ ਨਾਲ ਹੀ ਹੈ।
ਠੀਕ ਹੈ, ਕਨੋਪੀ ਛਤਰੀ ਲੱਗੀ ਹੈ, ਡਬਲ ਡਿਸਟ੍ਰੀਬਿਊਟਰ।
ਇਹ ਆਪਣੇ ਕੋਲੇ ਟਰੈਕਟਰ ਵਿਕਣ ਖਾਤਰ ਹੋਇਆ ਆਪਣੇ ਯਾਰ ਦੋਸਤ ਦਾ।
ਠੀਕ ਹੈ ਜੀ, ਘਰੂ ਟਰੈਕਟਰ ਹੈਗਾ।
ਹਾਂ, ਇਹ ਆਪਣੇ ਜਗਰਾਉਂ ਕੰਨੀ ਤੋਂ ਹੀ ਆਇਆ ਵਿਕਣ ਖਾਤਰ, ਆਪਣੇ ਯਾਰ ਮਿੱਤਰ ਦਾ ਹੀ ਹੈ।
ਠੀਕ ਹੈ ਜੀ। ਠੀਕ ਹੈ, ਲੈ ਬਈ ਯਾਰ ਮਿੱਤਰ ਦੀ ਹੈਗਾ ਬਾਈ ਕਹਿੰਦਾ, PB 29 ਮੋਗੇ ਦਾ ਨੰਬਰ ਹੀ ਹੈਗਾ, ਫਸਟ ਪਾਰਟੀ ਦਾ।
ਹਾਂ, ਪਹਿਲੀ ਪਾਰਟੀ ਦਾ।
ਤੇ ਇਹਦੀ ਡਿਮਾਂਡ ਬਈ ਕੀ?
ਇਹਦਾ 5,60,000 ਰੁਪਇਆ ਮੰਗਦਾ, ਮੌਕੇ ਤੇ ਜਿਵੇਂ ਹੋਇਆ ਹੋ ਜੂ ਰੇਟ ਘਾਟ ਬਾਅਦ ਉਹਨਾਂ ਨਾਲ ਗੱਲ ਕਰਕੇ।
ਠੀਕ ਹੈ, 5,60,000, model 18, Sikandar model, ਟਾਇਰ ਨਵੇਂ ਹੈਗੇ ਦੁਬਾਰੇ ਦੇ।
model 18, Sikandar model, tyre ਨਵੇਂ ਆ ਬਿਲਕੁਲ। ਹਾਂ, ਇੰਜਨ ਗੇਅਰ ਸਹੀ ਆ ਸਾਰਾ।
ਠੀਕ ਹੈ ਜੀ, ਇਹ ਵੀ ਇੰਜਨ ਗੇਅਰ ਸਹੀ ਆ। ਬਾਕੀ ਚਿੱਟਾ ਚੁੱਟਾ ਤੁਸੀਂ ਦੇਖ ਸਕਦੇ ਹੋ ਵੀ ਨਾਲ ਦੀਆਂ ਪਈਆਂ ਨੇ ਅਜੇ। ਠੀਕ ਹੈ, ਤੇ ਲੋਕੇਸ਼ਨ ਬਾਈ ਗੱਗੀ ਦੱਸ ਦਿਓ ਇੱਕ ਵਾਰੀ।
ਲੋਕੇਸ਼ਨ ਵੀਰੇ ਸਟੈਂਡਰਡ ਚੌਂਕ ਹੰਡਿਆਇਆ ਤੇ ਨੈਸ਼ਨਲ ਢਾਬੇ ਦੇ ਬਿਲਕੁਲ ਨਾਲ ਆਪਣਾ ਸ਼ੋਰੂਮ ਆ।
ਠੀਕ ਹੈ ਜੀ।
ਸਾਰੇ ਟਰੈਕਟਰ ਆਪਣੇ ਉੱਥੇ ਹੀ ਕੱਢਦੇ ਨੇ ਹਰ ਵਾਰ।
ਠੀਕ ਹੈ, ਬਾਬਾ ਟਰੈਕਟਰ
ਲੋਨ ਵੀ ਕਰਵਾ ਦਿੰਦੇ ਆਪਾਂ, ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹਾਂ।
ਕਿਰਾਏ ਤੇ ਵੀ ਮਿਲ ਜਾਂਦਾ ਹੈਗਾ।
ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਆਪਣਾ ਸ਼ੋਰੂਮ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਗੱਗੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ।
ਓਕੇ ਵੀਰੇ, ਧੰਨਵਾਦ ਜੀ।
ਚਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।